ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਨਿਜ਼ਾਮ ਵਾਲਾ ਆ ਗਿਆ ਸੱਜਣੋ, ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਹਾਰਫ ਕੇ ਮੱਲਾਂ ਵਾਲਾ ਰਹਿ ਜਾਂਦਾ। ਤੇ ਇਸ ਘਰੋਂ ਤੁਹਾਨੂੰ ਤਿੰਨ ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਆ। ਇੱਕ ਗਊ ਸੂਈ ਆ ਤੇ ਦੋ ਸੱਜਣੋਂ ਝੋਟੀਆਂ ਮੱਝਾਂ ਤੇ ਇੱਕ ਇਹ ਕੱਟਾ ਵਿਕਰੀ ਵਾਲਾ ਨੀਲੀ ਰਾਵੀ ਦਾ। ਇਹਨਾਂ ਸਾਰੇ ਪਸ਼ੂਆਂ ਦਾ ਲੇਖਾ ਜੋਖਾ ਲੈ ਲੈਨੇ ਆ, ਜਿਹੜਾ ਪਸੰਦ ਆ ਗਿਆ ਤਸੱਲੀ ਆਪਣੀ ਆਪ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਵੇਖਿਓ ਵੀਡੀਓ ਐਂਡ ਤੱਕ। ਆਜੋ ਲਈਏ ਜਾਣਕਾਰੀ। ਲਵ, ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਤੇ ਆਪਣਾ ਨਾਂ ਤੇ ਐਡਰੈਸ ਦੱਸ ਦੇ ਭਲਾ।
ਨਾਮ ਲਵ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਨਿਜ਼ਾਮ ਵਾਲਾ।
ਠੀਕ ਆ,
ਮੋਬਾਈਲ ਨੰਬਰ ਉਨਾਸੀ ਅੱਠ ਸੱਠ ਛਿਆਲੀ ਚਾਰ ਸਤਾਰਾਂ, ਉਨਾਸੀ ਅੱਠ ਸੱਠ ਛਿਆਲੀ ਚਾਰ ਸਤਾਰਾਂ।
ਇਹਦੇ ਤੇ ਕਰੇ ਸੰਪਰਕ।
ਹਾਂਜੀ
ਠੀਕ ਆ, ਤੇ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਆਉਂਦੇ ਨੇ ਪਸ਼ੂ?
ਹਾਂਜੀ, ਵਪਾਰ ਦਾ ਜੀ। ਹਾਂਜੀ, ਰੂਟੀਨ 'ਚ ਜੀ।
ਠੀਕ ਆ। ਆ ਮੈਂ ਦੀ ਜੇ ਗੱਲ ਕਰੀਏ ਤਾਂ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ, ਤਾਜੀ ਸੂਈ, ਕੱਲ ਸੂਈ, ਕੱਟੀ ਦਿੱਤੀ ਮੈਂ ਨੇ।
ਠੀਕ ਆ,
ਚੂਨ ਚੂਨ ਬਹੁਤ ਚੰਗੀ, ਇੱਕ ਨੰਬਰ ਹੈ।
ਠੀਕ ਆ, ਕੱਲ ਦੀ ਸੂਈ ਆ, ਕੱਟੀ ਨੂੰ ਜਨਮ ਦੇਗੀ।
ਹਾਂਜੀ, ਕੱਲ ਸੂਈ ਹੈ ਜੀ। ਹਾਂਜੀ,
ਠੀਕ ਆ, ਠੀਕ ਆ, ਠੀਕ ਠੀਕ ਆ।
ਲੇਵਾ ਥੋੜਾ ਗਾਂ।
ਕਿੰਨਾ ਕੁ ਦੁੱਧ ਦੁੱਧ ਕਹਿੰਦੇ ਚੋਂਦੇ ਰਹੇ ਹੋ
ਦੁੱਧ ਬਾਰਾਂ ਕਿਲੋ ਕਹਿੰਦੇ ਚੋਂਦੇ, ਬਾਕੀ ਅਗਲੇ ਦੀ ਸੇਵਾ ਜੀ।
ਨਾ? ਗਾਂ ਆਪਦੀ ਸਮਝ ਵਰਤ।
ਬੋਲਾ ਹੈਗਾ ਸੱਤ ਅੱਠ ਕਿਲੋ ਇਸ ਟਾਈਮ ਆਪਣੇ ਕੋਲ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਜੇਰ ਜੂਰ ਵਧੀਆ ਪਈ ਹੈ ਜੀ।
ਸੱਤ ਅੱਠ ਕਿਲੋ ਧਾਰਾ ਹੈ, ਜੇ ਰੋਕੇ ਪੈ ਗਈ ਆ।
ਹਾਂਜੀ, ਆਹ ਕੱਟੀ ਆ ਜੀ ਮਗਰ।
ਆਹ ਵਾਲੀ ਕੱਟੀ ਆ ਹਨਾ? ਕਰੀ ਖੱਟੀ ਖੜੀ ਮਾੜੀ ਜੀ ਕਰਦੇ ਮੇਰਾ ਭਰਾ। ਇਹ ਸੱਜਣੋ, ਇਹ ਆ ਦੇਖੋ, ਤੇ ਸਵੇਰ ਦਾ ਟਾਈਮ ਹੀ ਆ, ਮੰਨ ਲਓ ਇੱਕ ਕੁ ਵਜੇ ਦਾ ਸਮਾਂ ਹੋਊਗਾ, ਸਾਢੇ ਬਾਰਾਂ ਇੱਕ ਦਾ ਜਦੋਂ ਵੀਡੀਓ ਕਰਦੇ ਆ, ਉਸ ਹਿਸਾਬ ਨਾਲ ਇਸ ਪਸ਼ੂਆਂ ਦਾ ਅੰਦਾਜ਼ਾ ਲਾ ਲਿਓ ਅੱਧਾ ਕੁ।
ਉਹ ਡਿੱਗ ਗਏ। ਓਏ, ਚੂਨ ਚੂਨ ਬਹੁਤ ਚੰਗੀ।
ਠੀਕ ਹੈ, ਠੀਕ ਹੈ, ਠੀਕ ਹੈ। ਕੱਢ ਦੇ ਬਾਹਰ, ਇਹਦੀ ਤੋਰ ਕਰਾ ਚਾ।
ਹਟ, ਕੱਦ ਕਾਠ ਪੂਰਾ, ਦੁੱਧ ਵਾਲੀ ਮੈਂ।
ਕੱਦ ਕਾਠ ਚੰਗਾ ਸੱਜਣੋ, ਬਾਕੀ ਹਾਂ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ। ਕੇਰਾਂ ਸੂਈ ਸਾਈ ਆ ਸੱਜਣੋ, ਤੇ ਥੋੜਾ ਪਸ਼ੂ ਤਹਿ ਮਾਰ ਜਾਂਦਾ, ਬਾਕੀ ਜਿਹੜੀ ਚੀਜ਼ ਆ ਉਹ ਤੁਹਾਡੇ ਸਾਹਮਣੇ ਆ। ਇੱਥੇ ਹੁਣ ਕਰ ਲਓ ਚੈੱਕ ਇਹਦੀ ਤੋਰ ਤਾਰ, ਕੱਦ ਕਾਠ ਦਾ ਅੰਦਾਜ਼ਾ ਲਾ ਲਓ, ਘੁਮਾ ਲਓ ਸ਼ੱਕ ਘੁਮਾ ਲਓ।
ਆ ਜਾ,
ਦੇਖੋ
ਉਹ ਆ ਜਾ, ਹਟ ਜਾ ਇੱਧਰ।
ਤੇ ਲਵ ਕਿੰਨੇ ਦੀ ਦੇ ਦੇਣੀ ਇਹ? ਜਿਹੜਾ ਰੇਟ ਰੂਟ ਤਾਂ ਹੁਣ ਛੱਡ ਦੇ, ਤੈਨੂੰ ਪਤਾ ਹੀ ਆ।
ਮੁੱਲ ਬਰਾਬਰ ਹੀ ਕਰਨਾ ਆਪਾਂ।
ਹਾਂ, ਦੇਣ ਵਾਲਾ ਹੀ
ਮੁੱਲ ਅੱਸੀ ਕਰਦੇ, ਦੋ ਹੀ ਛੱਡ ਦਾਂਗੇ ਅੱਸੀ ਚੋਂ।
ਅਠੱਤਰ ਹਜ਼ਾਰ ਦੀ
ਹਾਂਜੀ, ਹੋਰ ਮਾਨਤਾਨ ਕਰ ਦਾਂਗੇ।
ਆਏ ਭੈਣ ਭਰਾ ਦਾ।
ਹਾਂਜੀ
ਠੀਕ, ਅਠੱਤਰ ਚੋਂ ਮਾਨਤਾ ਨਾ।
ਹਾਂਜੀ।
ਤੇ ਇਹ ਵੀ ਖੋਲ।
ਆਹ ਗੱਬਣ ਮੈਂ ਖੋਲ ਦਿੰਦੇ।
ਤੇ ਇਹ ਲਵ ਕਿਹੜਾ ਸੂਆ ਸੂਗੀ?
ਇਹ ਤੀਜਾ ਸੂਆ ਸੂਣਾ ਹੀ ਹੈ, ਕਿਉਂ ਨਾ ਦੂਜਾ ਕਿਆ, ਪਰ ਆਪਾਂ ਤੀਜਾ ਹੀ ਮੰਨ ਲਿਆ, ਤੀਜਾ ਸੂਆ ਸੂਣਾ।
ਤੀਜਾ ਸੂਆ ਸੂਣਾ ਤੇ ਦੇਣਾ।
ਥੱਲੋਂ ਦੀ ਬਹੁਤ ਸਾਫ, ਬਾਰਾਂ ਤੇਰਾਂ ਕਿਲੋ ਦੁੱਧ ਦੀ ਗਰੰਟੀ ਆਈ ਮੈਂ ਦੀ ਇਹਦੀ।
ਠੀਕ ਆ,
ਹਾਂਜੀ, ਅਜੇ ਹਫਤਾ ਲੈਂਦੀ, ਮੈਂ ਗੂੰਦੀ ਆਉਂਦੀ,
ਇੱਕ ਹਫਤਾ ਲੈ ਜੂਗੀ। ਭਾਰ ਪਿੱਛੇ ਲੋ
ਉਹ ਆਪਣੀ ਗਰੰਟੀ ਹੋਊ।
ਥਾਣਾ ਥਣ ਤੱਕ ਚੱਲ, ਥਾਣ ਤੱਕ ਅਗਲਾ ਇੱਥੇ ਆ ਕੇ ਵੇਖ ਕੇ ਲੈ ਜੇ।
ਥਣਾ ਦੀ ਵੀ ਇੱਕ ਨੰਬਰ ਸਫਾਈ ਪੂਰੀ। ਹਾਂਜੀ, ਉਹ ਥਾਂ ਤਾਂ ਵੇਖੇ ਹੀ ਜਾਣੇ ਜੀ। ਰਾਜੀ ਸੌਖੀ ਪੂਰੀ ਮੈਂ।
ਹਾਂ, ਨਹੀਂ ਚੰਗੀ ਆ, ਥੱਲਿਓਂ ਸਾਫ ਸੁਥਰੀ ਆ ਸੱਜਣੋ। ਬਾਕੀ ਹਜੇ ਦਿਨ ਪਏ ਆ, ਬਣ ਜੂਗੀ ਮੈਂ ਚੰਗੀ ਥੱਲੇ।
ਹਾਂਜੀ, ਬਣ ਜਾਣੀ, ਥੱਲੋਂ ਪੂਰੀ ਬਣੇਗੀ ਮੱਝ।
ਹਾਂ,
ਬਾਰਾਂ ਤੇਰਾਂ ਕਿਲੋ ਦੁੱਧ ਚੋਇਆ ਉਹਨਾਂ ਨੇ ਪਿਛਲੇ ਸੂਏ।
ਨਹੀਂ ਦੇ ਦੋਗੀ ਮੈਂ ਇਹ।
ਹਾਂ, ਥੱਲੇ ਦੀ ਪੂਰੀ ਸਾਫ ਹੈ ਮੱਝ, ਸੀਲ ਠੰਡੀ ਪੂਰੀ ਹੈ।
ਠੀਕ ਆ,
ਇਧਰ ਹੋ ਜਾ।
ਘਰ ਦੇ ਪਿੱਛੋਂ ਆਇਆ ਨੂੰ ਕਰਮਾਂ ਵਾਲੀ ਨੂੰ। ਬਸ ਪੁੱਤ ਬਸ। ਆਹ ਦੇਖੋ ਸਫਾਈਆਂ ਸੱਜਣੋ, ਜਿਵੇਂ ਤੁਹਾਨੂੰ ਦੱਸਿਆ ਨਾ, ਬਹੁਤ ਸਾਫ ਸੁਥਰੀ ਆ। ਤੇ ਇਹਦਾ ਰੇਟ ਸ਼ਾ
ਮੁੱਲ ਤਾਂ ਪਚਾਨਵੇਂ ਕਰਦੇ ਆ, ਨੱਬੇ ਹਜ਼ਾਰ ਦੇ ਦਾਂਗੇ ਮੱਝ।
ਮੁੱਲ ਕਰਦੇ ਪਚਾਨਵੇਂ, ਨੱਬੇ ਦੀ ਦੇ ਦਾਂਗੇ।
ਹਾਂਜੀ, ਹੋਰ ਮਾਨਤਾਨ ਕਰ ਦਾਂਗੇ ਭੈਣ ਭਰਾ, ਇਹ ਗੱਲ ਹੀ ਕੋਈ।
ਆਏ ਦਾ ਛੋੜ ਛੱਪਾ ਹੋਰ ਹੈ।
ਹਾਂਜੀ।
ਤੇ ਅੱਗੇ ਆ ਗਿਆ ਮਾਲੀ,
ਮਾਲੀ ਨੀਲੀ ਰਾਵੀ ਦਾ,
ਕੱਢ ਖਾਂ ਇਹਨੂੰ ਵੀ ਬਾਹਰ। ਇਹ ਇਹ ਇੱਥੇ ਆਪਦੇ ਏਰੀਏ ਚੋਂ ਲਿਆ?
ਆਪਣੇ ਏਰੀਏ ਦਾ ਹੀ ਇੱਧਰ ਦਾ, ਦੁਲਚੀ ਵਾਲੇ ਏਰੀਏ ਦਾ ਮਸ਼ਹੂਰ ਕਟਾ ਹੁੰਦਾ ਹੈ ਮਾਲੀ।
ਠੀਕ ਹੈ, ਓਕੇ, ਚੱਲ ਪੁੱਤ ਚੱਲ।
ਡਰਦਾ ਹੀ ਬੜਾ।
ਠੀਕ ਆ। ਕਿੰਨੀ ਕੁ ਉਮਰ ਇਹਦੀ?
ਉਮਰ ਚੌਦਾਂ ਮਹੀਨੇ ਦਾ ਹੋਇਆ ਕੱਟਾ।
ਚੌਦਾਂ ਮਹੀਨਿਆਂ ਦਾ। ਚੰਗਾ ਸਾਂਭਿਆ ਕਿਸੇ ਨੇ ਹਨਾ।
ਹਾਂਜੀ ਹਾਂਜੀ,
ਬਾਕੀ ਸੱਜਣੋਂ ਕੋਈ ਨੀਲੀ ਰਾਵੀ ਦਾ ਕੱਟਾ ਖਰੀਦਣਾ ਚਾਹੁੰਦਾ ਹੋਇਆ, ਚੰਗੇ ਪਿੱਠ ਪੁੜੇ ਦਾ, ਟੈਸਟੀਕਲ ਚੰਗੇ ਪਿੱਛੇ ਹੀ ਲੱਗੇ ਆ ਸਾਰੇ ਕਰਮ ਵਾਲੇ ਨੂੰ। ਚੰਗੀ ਸੰਭਾਈ ਕਰ ਲਿਓ ਤੇ ਸੋਹਣਾ ਮਾਲੀ।
ਸੋਹਣਾ ਬਹੁਤ ਹੈ ਕੱਟਾ।
ਇਹ ਇਹਦਾ ਰੇਟ ਕਿੱਡਾ ਕਸ਼ਾ?
ਪੈਂਤੀ ਮੁੱਲ ਕਰਦੇ ਦਾ ਮਾਨਤਾਨ ਕਰ ਦਾਂਗੇ,
ਪੈਂਤੀ ਹਜ਼ਾਰ ਮੁੱਲ ਕਰਦੇ ਆ, ਮਾਨ ਬੱਤੀ ਹਜ਼ਾਰ ਦਾ ਦੇ ਦੇ, ਬਾਕੀ ਆਏ ਦਾ ਕਰ ਦਿਆਂਗੇ ਹਨਾ।
ਬੱਤੀ ਹਜ਼ਾਰ ਦਾ ਦੇ ਦਾਂਗੇ ਕੱਟਾ। ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ ਜੀ।
ਠੀਕ। ਤੇ ਇਹ ਗਊ
ਅੱਗੇ ਗਾਂ। ਹਾਂਜੀ, ਇਹ ਥੱਲੇ ਚੌਦਾਂ ਪੰਦਰਾਂ ਕਿਲੋ ਬੋਲਾ ਲਾ ਲੇ, ਦੁੱਧ ਲਾ ਲੇ, ਤਿੰਨਾਂ ਚਾਰਾਂ ਦਿਨ ਸੂਈ ਹੋ ਜੀ।
ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ, ਚੌਦਾਂ ਪੰਦਰਾਂ ਦੁੱਧ ਬੋਲਾ।
ਹਾਂਜੀ ਹਾਂਜੀ, ਚੋਣ ਚੂਣ ਇੱਕ ਨੰਬਰ, ਸੀਲ ਠੰਡੀ ਫੁੱਲ।
ਚੋਣ ਚਾਨ ਨੂੰ ਠੀਕ ਠੀਕ ਠੀਕ। ਵੱਛਾ ਕਿ ਵੱਛੀ?
ਇਹ ਵੱਛਾ ਹੀ ਮਗਰਿੰਦੇ।
ਠੀਕ,
ਆ ਜਾ ਯਾਰ,
ਬੰਨ ਲਾ ਬੰਨ ਲਾ ਕੋਈ।
ਚਲ ਆ ਜਾ। ਇਹ ਗੱਡੀ ਚਲਾਉਣ ਲੱਗਾ ਪੈਰ ਜਿਹਾ ਦਬਾ ਦਬਾਉਣ ਲੱਗ ਪਈ ਕੁੜੀ, ਪੈਰ ਵਿੱਚ ਫਸ ਮਗਰਲਾ ਕੱਚੇ ਤੇ ਵਧੀਆ ਤੁਰਦੀ।
ਅੱਛਾ ਠੀਕ ਹੈ, ਚੱਲ ਪੁੱਤ ਚੱਲ।
ਸੂਆ ਸਾਵਾ ਤਾਂ ਆਪੇ ਲਾ ਲੇ ਅਗਲਾ ਹਨਾ।
ਹਾਂਜੀ, ਸੁਬਾਹ ਦੇ ਦੁੱਧ ਚੌਦਾਂ ਹੋਏ ਪੰਦਰਾਂ ਹੋਏ,
ਠੀਕ ਆ। ਊਂ ਲੇਵੇ ਲੂਵੇ ਦੀ ਚੰਗੀ ਆ ਯਾਰ।
ਬੜੀ ਲੇਵੇ ਦੀ ਸਫਾਈ ਹੈਗੀ ਗਾਂ ਦੀ।
ਹੂੰ
ਆ ਜਾ,
ਦੇਖੋ ਸੱਜਣੋ, ਥੋੜਾ ਪੈਰ ਜਿਹਾ ਨੱਪਦੀ ਆ, ਬਾਕੀ ਓਕੇ ਆ।
ਗੱਡੀ ਤੇ ਆਉਣ ਲੱਗਿਆ ਪੈਰ ਵਿੱਚ ਆਇਆ ਟਾਲੇ ਦੇ।
ਠੀਕ ਆ, ਬਾਕੀ ਥਣ ਲੇਵੇ ਦੀ ਕੁਆਲਿਟੀ ਚੰਗੀ ਆ ਬੈਠ ਦੀ। ਬਾਕੀ ਸੱਜਣੋ, ਜਿਹੜਾ ਸੱਜਣ ਖਰੀਦਦਾ ਉਹਨੇ ਆਪਦੀ ਤਸੱਲੀ ਕਰ ਲੈਣੀ ਹੈ।
ਹਾਂਜੀ, ਇਹਦੇ ਪੰਤਾਲੀ ਮੁੱਲ ਕਰਦੇ, ਚਾਲੀ ਹਜ਼ਾਰ ਦੀ ਹਾਂ ਨਾ ਗਾਂ ਦੇ ਦਾਂਗੇ,
ਇਹਦਾ ਭਾਅ ਕਿੱਡਾ ਕਸ਼ਾ? ਮੁੱਲ ਕਰਦੇ ਪੰਤਾਲੀ ਹਜ਼ਾਰ ਤੇ ਚਾਲੀ ਹਜ਼ਾਰ ਦੀ ਦੇ।
ਚਾਲੀ ਦੀ ਦੇ ਦਾਂਗੇ, ਠੰਡੀ ਠੁੰਡੀ ਪੂਰੀ।
ਉਹ ਠੰਡੀ ਠੁੰਡੀ ਹੋ। ਠੀਕ ਆ, ਠੀਕ ਆ, ਠੀਕ ਆ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਲਵ ਕੋਲੇ ਨਿਜ਼ਾਮ ਵਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਹਾਰਫ ਕੇ ਮੱਲਾਂ ਵਾਲਾ ਇਹਦੇ ਨੇੜਲੇ ਸ਼ਹਿਰ ਆ ਜਾਂਦੇ ਆ। ਚਾਰ ਸੀ, ਚਾਰਾਂ ਦਾ ਲੇਖਾ ਜੋਖਾ ਜਿਹੜਾ ਤੁਹਾਨੂੰ ਲੈਤਾ। ਫਿਰ ਇਹਨਾਂ ਦੀ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ, ਜਿਹੜਾ ਪਸ਼ੂ ਪਸੰਦ ਆ ਜਾਂਦਾ ਉਹ ਤਸੱਲੀ ਤੁਸੀਂ ਕਰ ਲੈਣੀ ਆਪਦੀ, ਬਾਅਦ ਦੇ ਵਿੱਚ ਲਾਂਭਾ ਨਾ ਦਿਆ ਕਰੋ। ਆਹ ਦੇਖੋ, ਪੂਰੀ ਚੰਗੀ ਮੈਂਹ ਆ, ਸਾਫ ਸੁਥਰੀ ਆ। ਇਹ ਨੱਬੇ ਦੀ ਕਹਿਤੀ ਹਨਾ, ਪਚਾਨਵੇਂ ਮੁੱਲ ਨੱਬੇ ਹਜ਼ਾਰ ਦੀ ਆ, ਇਹਦਾ ਮਾਨਤਾਨ।
ਹਾਂਜੀ ਹਾਂਜੀ, ਨੱਬੇ ਦੀ। ਹਾਂਜੀ ਹਾਂਜੀ ਹਾਂਜੀ,
ਤੇ ਇਹ ਸੂਈ ਸਵਾਈ ਮਗਰ ਇਹਦੇ ਕੱਟੀ ਆ ਹਨਾ।
ਕੱਟੀ ਮਗਰ ਇਹਦੇ
ਓਕੇ, ਇਹ ਅਠੱਤਰ ਹਜ਼ਾਰ ਦੀ।
ਅਠੱਤਰ ਦੀ।
ਠੀਕ ਆ, ਠੀਕ ਆ। ਲੈ ਵੀ ਸੱਜਣੋ, ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।